ਪੰਜਾਬ ਨੂੰ ਬਚਾ ਰੱਖਣ ਲਈ ਪੰਜਾਬ ਫੇਲ ਗਿਆਨੀ ਹਰਪ੍ਰੀਤ ਸਿੰਘ ਜਰਾ ਵੀ ਅਗਵਾਈ ਦੇ ਦੇ ਨਹੀਂ ਦੂ ਦਿੱਤੀ ਆ ਉਹਦੇ ਵਿੱਚ ਚੜ੍ਹਤ ਵੀ ਰੋੜਾ ਜੇ ਕੋਈ ਪੰਜਾਬ ਨੂੰ ਬਚਾ ਸਕਦਾ ਆ ਬਲਜੁਰ ਹਲਕੇ ਨੂੰ ਬਚਾ ਸਕਦਾ ਆ ਤਾਂ ਉਹ ਵਾਕਈ ਇਹਨਾਂ ਦੀ ਗੱਲ ਸਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਅੱਜ ਪੰਜਾਬ ਦੀਆਂ ਸਾਨੂੰ ਲੱਗਦਾ ਹੈ ਕਿ ਖੁਸ਼ਬੂਆਂ ਆ ਰਹੀਆਂ ਆ ਕਿ ਪੰਜਾਬ ਤੇ ਵਧੀਆ ਦਿਨ ਆਉਣ ਵਾਲੇ ਆ ਅੱਜ ਪੰਜਾਬ ਚੋਂ ਪਾਸਿਓਂ ਘੇਰਿਆ ਗਿਆ ਆਰਥਿਕ ਬਾਜਿਕ ਰਾਜਨੀਤਿਕ ਸੱਤਾ ਵਿੱਚ ਘਿਰੇ ਪੰਜਾਬ ਨੂੰ ਅੱਜ ਬਚਾਉਣ ਦਾ ਸਮਾਂ ਆ ਗਿਆ ਅਸੀਂ ਪਿਛਲੇ ਸਮੇਂ ਦੌਰਾਨਾ ਦੇਖਿਆ ਪਾਰਟੀਆਂ ਵੀ ਦੇਖੀਆਂ ਔਰ ਉਹਨਾਂ ਦੇ ਕੰਮ ਵੀ ਦੇਖੇ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਵੀ ਔਰ ਕੁੱਟਿਆ ਵੀ ਪੰਜਾਬ ਪਹਿਲਾਂ ਲਾਹਵਾਰ ਸвая ਪਿਆ ਸੀ ਪੰਜਾਬ ਅੰਡੌੜਿਆ ਕਰਿਆ ਪਿਆ ਸੀ ਪੰਜਾਬ ਦੇ ਆਰਥਿਕbigoplusੇ ਜਨ ਨੇ ਤੋਂਬੀ ਬੰਦ ਕਰਤੇ ਔਰ ਪੰਜਾਬ ਨੂੰ ਪੰਜਾਬ ਨਾ ਰਹਿਣ ਲਈ ਮਾਲਿਕ ਸਾਜਿਬੇ ਦੇ ਜਨ ਕੀਤੇ ਜਾ ਰਹੇ ਸਾਡੇ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ 'ਚ ਬਾਹਰ ਵੀ ਬੈਠੇ ਆ ਉਹਨਾਂ ਨੂੰ ਵੀ ਇਹ ਜਿਹੜੀਆਂ ਵੱਡੀਆਂ ਤਾਕਤਾਂ ਆ ਪੰਜਾਬ ਨੂੰ ਬਰਬਾਦੀ ਦੇ ਬਦਲੋਂ ਲੈ ਕੇ ਦੁਨੀਆ ਹੁੰਦੀਆਂ ਚਾਹੇ ਉਹ ਨਸ਼ੇ ਦੀ ਗੱਲ ਕਰ ਲਈਏ ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਕਰ ਲਈਏ ਚਾਹੇ ਕਿਸਾਨੀ ਦੀ ਗੱਲ ਕਰ ਲਈਏ ਸਾਨੂੰ ਹਰ ਪਾਸੇ ਤੋਂ ਪਿੱਛੇ ਛੁੱਟਿਆ ਜਾ ਰਿਹਾ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਤੱਕ ਕਹਿ ਜਾ ਰਹੇ ਹਰ ਪੰਜਾਬ ਵਿੱਚ ਬਹੁਤ ਬਹੁਤ ਕੰਪਨੀਆਂ ਲਿਆਣ ਕੇ ਪੰਜਾਬ ਗਿਆ ਜਿੱਦਣਾ ਤੇ ਵਿਖਾਇਆ ਜਾ ਰਿਹਾ ਕੋਈ ਇਸ ਕਰਕੇ ਪੰਜਾਬੀ ਦੀ ਭਾਵਨਾ ਪੈਦਾ ਕਰਨੇ ਅੱਜ ਸਮੇਂ ਦੀ ਲੋੜ ਹੈ ਸਭ ਤੋਂ ਪਹਿਲਾਂ ਜੀ ਪਤੀਨੀ ਸਾਹਿਬਾਨ ਬਹੀ ਕੰਕੀ ਦਾ ਖਾਲਸਾ ਸ਼੍ਰੀਮਾਇ ਬਹੀ ਗੁਦਕੀ ਦੇ ਪਤਰੀ ਹੋਰ ਮੈਂ ੈਂਕੀ ਸਾਹਿਬ ਦਾ ਇੱਥੇ ਪਹੁੰਚਣ ਤੇ ਬਾਕੀ ਸਾਰੇ ਹਾਜ਼ਰੀ ਦੇ ਸਾਡੇ ਪਰਿਵਾਰ ਪਹੁੰਚਣ ਤੇ ਬਹੁਤ ਬਈਆਂਗੇ ਆਖਦੇ ਆਂ ਇਨਕਾ ਸਵਾਗਤ ਕਰਦੇ ਆਂ ਜਿੰਦੀਆਂ ਗਹਿਰਾਈਆਂ ਤੋਂ ਔਰ ਜਿੰਨਾ ਵੀ ਮੀਡੀਆ ਤੁਸੀਂ ਆਪਣਾ ਕੀਮਤੀ ਟਾਈਮ ਕਰਕੇ ਪਹੁੰਚਿਓ ਬੜਾ ਬਹੁਤ ਬਹੁਤ ਧੰਨਵਾਦ। ਔਰ ਉਸ ਤੋਂ ਬਾਅਦ ਅੰਦੇ ਗੱਲ ਕਰੀਏ ਜਿਸ ਤਰ੍ਹਾਂ ਸਾਡੇ ਐਮਪੀ ਸਾਹਿਬ ਨੇ ਦੱਸਿਆ ਕਿ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ ਚਾਹੇ ਪੰਜਾਬ ਦੇ ਹੱਕ ਦੀ ਗੱਲ ਕਰੀਏ। ਅੱਜ ਜੇ ਕੋਈ ਪੰਜਾਬ ਨੂੰ ਬਚਾ ਸਕਦਾ ਆ ਬਲਾਜੁਰ ਹਲਕੇ ਨੂੰ ਬਚਾ ਸਕਦਾ ਆ। ਉਹ ਵਾਕਈ ਇਹਨਾਂ ਦੀ ਗੱਲ ਸਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਗਵਾਈ ਦੇ ਵਿੱਚ ਅੱਜ ਅੱਜ ਪੰਜਾਬ ਦੀਆਂ ਸਾਨੂੰ ਲੱਗਦਾ ਹੈ ਕਿ ਖੁਸ਼ਹੂਹਾਂ ਆ ਰਹੀਆਂ ਆ ਕਿ ਪੰਜਾਬ ਤੇ ਵਧੀਆ ਦਿਨ ਆਉਣ ਵਾਲੇ ਆ ਕਿਉਂਕਿ ਅੱਜ ਤੱਕ ਜਿਹੜੀ ਲੁੱਟ ਖੋਟ ਹੋਈ ਹੈ ਅਸੀਂ ਪਿਛਲੇ ਸਮੇਂ ਦੌਰਾਨਾ ਦੇਖਿਆ ਪਾਰਟੀਆਂ ਵੀ ਦੇਖੀਆਂ ਔਰ ਉਹਨਾਂ ਦੇ ਕੰਮ ਵੀ ਦੇਖੇ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਵੀ ਔਰ ਕੁੱਟਿਆ ਵੀ ਔਰ ਜਿਸ ਤਰ੍ਹਾਂ ਗੱਲ ਕੀਤੀ ਕਿ ਸਾਡੇ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ 'ਚ ਬਾਹਰ ਵੀ ਬੈਠੇ ਆ ਉਹਨਾਂ ਨੂੰ ਵੀ ਇਹ ਜਿਹੜੀਆਂ ਵੱਡੀਆਂ ਤਾਕਤਾਂ ਆ ਪੰਜਾਬ ਨੂੰ ਬਰਬਾਦੀ ਦੇ ਬਦਲੋਂ ਲੈ ਕੇ ਤੁਰੀਆਂ ਹੋਈਆਂ ਚਾਹੇ ਉਹ ਨਸ਼ੇ ਦੀ ਗੱਲ ਕਰ ਲਈਏ ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਕਰ ਲਈਏ ਚਾਹੇ ਕਿਸਾਨੀ ਦੀ ਗੱਲ ਕਰ ਲਈਏ ਸਾਨੂੰ ਹਰ ਪਾਸੇ ਤੋਂ ਪਿੱਛੇ ਛੁੱਟਿਆ ਜਾ ਰਿਹਾ ਸੋ ਜੇ ਅੱਜ ਲੋੜ ਆ ਪੰਜਾਬ ਨੂੰ ਬਚਾਉਣ ਦੀ ਬਲਾਚੌਰ ਨੂੰ ਬਚਾਉਣ ਦੀ ਹਲਕੇ ਨੂੰ ਤਾਂ ਉਹ ਵਾਕਈ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਸਾਡੇ ਪ੍ਰਧਾਨ ਜੀ ਯਾਨੀ ਹਰਬੀਰ ਸਿੰਘ ਜੀ ਉਹਨਾਂ ਦੀ ਨੁਮਾਇੰਗੀ ਕਰ ਰਹੇ ਹੈ ਉਹ ਵਾਕਈ ਪੰਜਾਬ ਨੂੰ ਉਹੀ ਬਚਾ ਸਕਦੇ ਆ ਔਰ ਜੇ ਗੱਲ ਕਰ ਲਈਏ ਬੰਦੀ ਸਿੰਘਾਂ ਦੀ ਉਹ ਵੀ ਸਾਨੂੰ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਿਹਾ ਕੀਤੇ ਜਾਣਗੇ ਔਰ ਖਾਸ ਕਰਕੇ ਸਾਡੇ ਹਲਕੇ ਬਲਾਚੌਰ ਦੇ ਵਿੱਚ ਇੰਨੀ ਕੁ ਜ਼ਿਆਦਾ ਬੇਰੁਜ਼ਗਾਰੀ ਹੋ ਗਈ ਚਾਹੇ ਕਿਸਾਨੀ ਵਾਲੇ ਪੱਖ ਨੂੰ ਗੱਲ ਕਰ ਲਈਏ ਆ ਪਿਛਲੇ 4 ਸਾਲਾਂ ਦੇ ਦੌਰਾਨ ਜਿਸ ਤਰ੍ਹਾਂ ਲੋਕਾਂ ਨੇ ਵਿਸ਼ਵਾਸ ਕਰਕੇ ਇਹ ਨਕਮੀ ਸਰਕਾਰ ਲੈਂਦੀ ਸੀ ਉਹਦੇ ਵਿੱਚ ਸਾਡਾ ਵੀ ਰੋਲ ਸੀਗਾ ਅਸੀਂ ਵੀ ਨਾਲ ਤੁਰੇ ਹੋਏ ਸੀਗੇ ਪਰ ਅਸੀਂ ਦੇਖਦੇ ਹਾਂ ਕਿ ਲੋਕ ਰੋ ਹੀ ਨਹੀਂ ਸਕਦੇ ਇੰਨਾ ਠੱਗੇ ਹੋਏ ਮਹਿਸੂਸ ਕਰ ਰਹੇ ਆ ਕਿ ਇਹਨਾਂ ਨੇ ਤਾਂ ਸਾਰੀਆਂ ਹੱਦਾਂ ਟੱਪ ਦਿੱਤੀਆਂ ਨੇ ਔਰ ਉਸ ਦੇ ਵਿੱਚ ਦੇਖ ਲਓ ਕਿ ਜਿਹੜੇ ਸਾਡੇ ਨੌਜਵਾਨਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਸਾਡੇ ਹਲਕੇ ਦਾ ਬਲਾ ਚੋਰ ਦੀ ਗੱਲ ਕਰ ਰਹੇ ਆ ਅੱਜ ਉਹਨਾਂ ਤੇ ਇਕੱਲੇ ਇਕੱਲੇ ਤੇ ਮੇਰੇ ਸਾਥੀਆਂ ਤੇ ਪਰਚੇ ਕਰਾਏ ਗਏ ਉਹਨਾਂ ਦੇ ਘਰ ਦੀਆਂ ਕੰਧਾਂ ਢਾਈਆਂ ਗਈਆਂ ਇੱਥੇ ਬੈਠਾ ਸਾਡਾ ਮੁੰਡਾ ਜਤਿੰਦਰ ਮਤਲਬ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਪਰ ਕੋਈ ਗੱਲ ਨਹੀਂ ਪ੍ਰਮਾਤਮਾ ਜਿਨਾ ਆ ਇਸ ਧਰਤੀ ਤੇ ਜਦੋਂ ਜਦੋਂ ਵੀ ਜਨਮ ਵਧਿਆ ਆ ਉਦੋਂ ਉਦੋਂ ਪ੍ਰਮਾਤਮਾ ਨੇ ਦੂਟੀਆਂ ਲਾਇਆ ਬਾਹਰਪੁਰ ਨੇ ਲਾਈਆਂ ਆ ਸੋ ਜਿਸ ਤਰ੍ਹਾਂ ਸਾਡੇ ਗਿਆਨੀ ਜੀ ਕਹਿੰਦੇ ਆ ਕਿ ਇੱਕ ਜਗ ਸੇ ਇੱਕ ਨੂਰ ਸੇ ਸਭ ਜਗ ਉਜਿਆਇ ਕੌਣ ਭਲੇ ਹੋਂ ਬੰਦੇ ਔਰ ਬਗੈ ਅਸੀਂ ਇਸ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਅਪੀਲ ਕਰਦੇ ਆ ਕਿ ਆਉਣ ਵਾਲੀ 29 ਤਰੀਕ ਨੂੰ ਕਿਉਂਕਿ ਸਾਡੇ ਗਿਆਨੀ ਹਰਪੀ ਸਿੰਘ ਜੀ ਇੱਥੇ ਆ ਰਹੇ ਆ ਉਹਨਾਂ ਦਾ ਆਪਾਂ ਇੱਥੇ ਪਹੁੰਚਣ ਤੇ ਸਵਾਗਤ ਕਰੀਏ ਤੇ ਜਿਹੜੀ ਉਹਨਾਂ ਨੇ ਲਹਿਰ ਛਾੜੀ ਹੈ ਉਸ ਲਹਿਰ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਪੰਜਾਬ ਨੂੰ ਬਚਾਈਏ ਬਲਾਚੌਰ ਨੂੰ ਬਚਾਈਏ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ 29 ਤਰੀਕ ਕੇ ਵੀ ਪੈਲੈਸ 1:30 ਵਜੇ ਜ਼ਰੂਰ ਪਹੁੰਚੋ ਜਿਹੜੀ ਇੱਥੇ ਘਰ ਆਏ ਜੀ ਕੀ ਕਰੀਏ ਅੰਦਰ ਚਲੋ ਅੱਜ ਮੈਂ ਸਮਝਦਾ ਕਿ ਪੰਜਾਬ ਨੂੰ ਬਚਾ ਰੱਖਣ ਲਈ ਪੰਜਾਬ ਮੇਲਗਾਨੀ ਹਰਪ੍ਰੀਤ ਸਿੰਘੁਰਾ ਦੀ ਅਲਵਾਈ ਫੇਰ ਜੈਨੀ ਨੂੰ ਚੁੱਕੀ ਆ ਉਹਦੇ ਵਿੱਚ ਚੜ੍ਹਨ ਵੀ ਰੋੜਾ ਅੱਜ ਪੰਜਾਬ ਚੋਂ ਪਾਸੋਂ ਘੇਰਿਆ ਗਿਆ ਆਰਥਿਕ ਸੁਭਾਜਿਕ ਰਾਜਨੀਤਿਕ ਸ਼ਕਤਾਵਿਚ ਘਿਰੇ ਪੰਜਾਬ ਨੂੰ ਅੱਜ ਬਚਾਉਣ ਦਾ ਸਭਾ ਆ ਗਿਆ ਪੰਜਾਬੀਆਂ ਨੂੰ ਜਗਾਉਣ ਲਈ ਪੰਜਾਬ ਨੂੰ ਬਚਾਉਣ ਲਈ ਜੋ ਉਰਾਲੇ ਗੈਨੀ ਹਰਪ੍ਰੀਤ ਸਿੰਘੁਰਾ ਦੀ ਅਲਵਾਈ ਵਿੱਚ ਅੱਜ ਇਹ ਸ਼ੁਰੂ ਕੀਤੇ ਨੇ ਸਾਡਾ ਜੱਟ ਜੀ ਲੰਗਵਾਰ ਜੀ ਦੇ ਵਾਰਿਸ ਨਾ ਨਾਤ ਵਾਹ ਮੈਂ ਸਰਦਾਰ ਕੇ ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਉਹਦਾ ਕੋਈ ਵਾਰੀ ਵਾਸ ਆਇਆ ਪੰਜਾਬ ਪਹਿਲਾਂ ਲਾਹਵਾਤ ਹੋਇਆ ਪਿਆ ਸੀ ਪੰਜਾਬ ਅੰਦੌੜਿਆ ਕਰਿਆ ਪਿਆ ਸੀ ਪੰਜਾਬ ਦੇ ਆਰਥਿਕ ਸੋਮੇਜਨ ਨੇ ਟੋਟਲੀ ਬੰਦ ਕਰਤੇ ਔਰ ਪੰਜਾਬ ਨੂੰ ਪੰਜਾਬ ਨਾ ਰਹਿਣ ਲਈ ਮਾਲਕ ਸਾਜਿਬ ਹੈ ਕਿ ਇਹ ਨਿਯੋਜਨ ਕੀਤਾ ਜਾ ਰਿਹਾ ਹੈ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਕਿਹਾ ਜਾ ਰਿਹਾ ਹੈ ਅਤੇ ਪੰਜਾਬ ਵਿੱਚ ਬਹੁਤ ਬਹੁਤ ਕੰਪਨੀਆਂ ਲਿਆਣ ਕੇ ਪੰਜਾਬੀਆਂ ਦੀ ਜਿੰਦਗਾ ਤੇ ਬਿਠਾਇਆ ਜਾ ਰਿਹਾ ਹੈ ਉਸ ਕਰਕੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਨੇ ਅੱਜ ਸਮੇਂ ਦੀ ਲੋੜ ਹੈ ਮੈਂ ਸਮਝਦਾ ਕਿ ਪਿਛਲੇ ਕਾਫੀ ਸਮੇਂ ਤੋਂ ਅਸੀਂ ਆਸਤੀ ਕਾਟੂਫਲੇਜ ਦੀ ਦੂਰਜੇ ਹੋਏ ਹਾਂ ਕਾਫੀ ਖਿੱਤੋ ਕਾਣੀ ਦੀ ਦੂਰਜੇ ਹੋਏ ਆਪਸੀ ਮਲ ਬੇ ਲੋੜੀਆਂ ਮਲ ਗੁਸ਼ਣ ਵਾਗੀਆਂ ਨੂੰ ਕੁੰਝੇ ਹੋਏ ਉਹ ਸਾਨੂੰ ਸਾਰਿਆਂ ਨੂੰ ਦਿੱਤਰ ਕੇ ਇੱਕ ਸਮੂੱਚਾ ਪੰਜਾਬੀਆਂ ਦਾ ਸਾਂਝਾ ਫਰਾਂਕ ਵਿਸਾਰਤ ਦੀ ਲੋੜ ਆ ਉਹ ਸਾਂਝਾ ਫਰਾਂਕ ਜਿਹੜੀ ਹਰ ਰੇਸ਼ੀ ਹੋਣਾ ਕਿ ਗਵਾਇਜ਼ੇ ਵਿੱਚ ਬਣਿਆ ਕਿਉਂਕਿ ਸ੍ਰੀ ਅਰੰਧਤ ਸਾਹਿਬ ਸਭ ਦੇ ਸਾਹਮਣੇ ਨੇ ਸ੍ਰੀ ਅਰੰਧਤ ਸਾਹਿਬ ਨੇ ਮਾਨਵੀ ਹੱਕਾਂ ਲਈ ਇੰਝ ਘਰਦੇ ਲੜੇ ਉਦੋਂ ਵੀ ਅਕਰਾਸਤੀ ਕੀਤੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਇਸ਼ਤਿਹਾਰ ਭਾਰ ਦੇ ਵਿੱਚ ਬਾਦਸ਼ਾਹ ਤੇ ਜਦੋਂ ਹਮਲਾ ਹੋਇਆ ਉਦੋਂ ਵੀ ਸਿਹਾਗੀ ਲੜੇ ਉਦੋਂ ਵੀ ਸਰਪ੍ਰਸਤੀ ਕੀਤੀ ਔਰ ਮੈਂ ਸਮਝਦਾ ਪੰਜਾਬ ਨਾਲ ਜਰੂਰ ਕਿਤੇ ਵਿਕਰਾ ਜਾਂ ਅન્યાਇ ਹੋਇਆ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਲੜੇ ਸਤਿਨਾਮ ਨੇ ਜਿਹੜਾ ਅਦਾਲਤ ਵਿੱਚ ਲੈ ਕੇ ਦਿੱਤਾ ਹੁਣ ਵੀ ਜਦੋਂ ਪੰਜਾਬ ਕਾਰਜਪਾਲਿਕਾ ਤੋਂ ਗਿਆ ਪੰਜਾਬ ਆਸਤਵ ਰੋਧੀ ਪੰਜਾਬ ਵਿਰੋਧੀ ਛਾਤਾਂ ਦਾ ਸ਼ਿਕਾਰ ਹੋਇਆ ਪੰਜਾਬ ਨੂੰ ਹਰ ਆਸਤਵ ਸੰਸਦਾਂ ਵਿੱਚ ਇਹ ਘਾਤ ਲਿਆਤਾ 4 ਲੱਖ ਕਰੋੜ ਦੇ ਕਰਜ਼ੇ ਹੀ ਕਰਦਾ ਪੰਜਾਬ ਜਿਹੇ ਨੰਦੇ ਸੀ ਔਰ ਪੰਜਾਬ ਦੇ ਜਿਹੜੇ ਪੈਸਾ ਕੇਂਦਰ ਕੋਲ ਮਤਲਬ ਕਿਸੇ ਧੱਕੇ ਨਾਲ ਦਬੀ ਬੈਠਾ ਕੇਂਦਰ ਸਰਕਾਰ 80000 ਕਰੋੜ ਦਾ ਸਦਾ ਆੜੀਆ ਬਜ਼ਰ ਉੱਕੀ ਬੈਠੇ ਨੇ ਇਹ ਹੋਰ ਪੇਂਗਰੇ ਜੀਮਾ ਦਾ ਪੈਸਾ ਸਾਡੇ ਪੰਜਾਬ ਦੇ ਬੱਚਾ ਦੀ ਨਲਾਈ ਕੀ ਕਰਕੇ ਜਿਹੜਾ ਦੇ ਬੇਸੰਦੀ ਕਰਕੇ ਜਿਹੜਾ ਦੇ ਅਗਿਆਨਤਾ ਕਰਕੇ ਜਾਂ ਕਹਿ ਲਓ ਵੀ ਪੰਜਾਬ ਪ੍ਰਤੀ ਇਹਨਾਂ ਦਾ ਮੋਹ ਜਾਂ ਪਿਆਰ ਨਾ ਹੋਣ ਕਰਕੇ ਮਰ ਇੱਕ ਲਾਹਵਾਰਸ ਪੰਜਾਬ ਦੇ ਪੈਸੇ ਦੁਨੀਆਏ ਰੱਖੀ ਬੈਠੇ ਕੋਈ ਸੁਣਾਈ ਨਹੀਂ ਕੋ ਲੈਣ ਵਾਲਾ ਵੀ ਕੋਈ ਸਿਰੇ ਪੰਜਾਬ ਨੂੰ ਜਾ ਕੇ ਦਿਵਾਉਣ ਲਈ ਪੰਜਾਬ ਨੂੰ ਦਿਵਾਉਣ ਲਈ ਜਦ ਹੀ ਪੰਜਾਬ ਮੇਲ ਜਦ ਹੀ ਹਰ ਇੱਕ ਜ਼ਮੂਰਾ ਦੀ ਮਾਇਦੇ ਪੂਰੀਆ ਉਹਦੇ ਵਿੱਚ ਅਸੀਂ ਸਮੂਹ ਪੰਜਾਬੀਆਂ ਨੂੰ ਜੜ੍ਹ ਲਈ ਸਰਦਾ ਦਿੱਤਾ ਬਹੁਤ ਸਾਰੀ ਖੁਸ਼ੀ ਅਹਿਸਾਸ ਦੀ ਜੇ ਬਲਾਚੌਰ ਨਾਕਾ ਜਿਹੜਾ ਹੈ ਇਹ ਅਹਿਮਾ ਪੰਜਾਬ ਦੇ ਹਿੱਤਾਂ ਲਈ ਲੜਿਆ ਪੰਜਾਬ ਦੇ ਹਿੱਤਾਂ ਲਈ ਲੜਿਆ ਇਥੋਂ ਦੇ ਲੋਕ ਜਿਹੜੇ ਨੇ ਹਮੇਸ਼ਾ ਪੰਜਾਬ ਦਾ ਦਰਦ ਸਮਝਦੇ ਨੇ ਉਹ ਭਾਈਚਾਰ ਸਾਰਾ ਜੀ ਕੈਮਰਾ ਰੱਖਦੇ ਨੇ ਔਰ ਇਸ ਇਲਾਕੇ ਦੇ ਲੋਕਾਂ ਨੇ ਹਮੇਸ਼ਾ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ। ਉਹ ਸੇਠੀ ਸਾਹਿਬ ਜੋ ਨੌਜਵਾਨਾਂ ਦੇ ਵਿੱਚ ਹੋਏ ਬਤਲੇ ਹੋਏ ਨੌਜਵਾਨਾਂ ਦੇ ਵਿੱਚ ਬਹੁਤ ਹੀ ਸਰਕਾਰੇ ਹੋਏ ਨੇ ਔਰ ਨੌਜਵਾਨਾਂ ਦੀ ਸਮੇਂ ਸਮੇਂ ਤੇ ਅਗਵਾਈ ਕਰ ਰਹੇ ਨੇ। ਇਹਨਾਂ ਨੇ ਵੀ ਮਹਿਸੂਸ ਕੀਤਾ ਕਿ ਅਸੀਂ ਪੰਜਾਬ ਦੇ ਵੀ ਜਰਾਵੇ ਜੇਰੀ ਪੰਜਾਬ ਨੂੰ ਵਾਦਾ ਰੱਖਣ ਦੀ ਲੋੜੀ ਹੈ ਜੇ ਵੀ ਹਰ ਇੱਕ ਦੀ ਹੋਈ ਵੀ ਔਰ ਮੈਂ ਸਮਝਦਾ ਕਿ ਇਹੋ ਜਿਹੇ ਇਸ ਵਾਰ ਤੇ ਆਉਣਾ ਸਾਡੇ ਜਿਹੜੇ ਸਾਡੇ ਲੋਕ ਨੇ ਬਹੁਤ ਬੜੇ ਖੁਸ਼ ਨੇ ਔਰ ਉਹਨਾਂ ਵਿਦਿਆਰਥੀ ਬਹੁਤ ਹੋ ਜਾ ਕਿ ਇਹ ਨਹਿਰੀਆ ਇੱਕ ਪੰਜਾਬ ਦੀ ਪ੍ਰਸਤਵ ਆ ਜਾਏ ਪੰਜਾਬ ਪਾਤਾ ਰੱਖਣ ਦੀ ਸਹਾਇਤ ਹੋਏ ਸੇਟੀ ਸਾਹਿਬ ਨੇ ਨਾਲ ਦਾ ਜਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ ਅਜ਼ੀਮਾ ਵੀ ਫੀਲ ਕਰਾਵੇਂ ਸੇਟੀ ਸਾਹਿਬ ਨੂੰ ਫੀਲ ਕਰਾਵੇ ਕਿ ਬਲੱਤੀ ਕਰੀ ਗੋ ਜਿਹੜਾ ਇਹਨਾਂ ਦੇ ਸਮਾਗਮ ਰੱਖਿਆ ਉਹਦੇ ਚ ਬਾਕੀ ਬਾਕੀ ਸੂਰੀਏ ਕਾਕੇ ਇਹ ਪੰਜਾਬ ਮੇਲੇ ਦੇ ਉੱਤੇ ਜਦੋਂ ਹਰਦੀਪ ਸਿੰਘਾ ਵੀ ਹੋਏ ਜਦੋਂ ਅੱਜ ਪਹਿਲਾਂ ਸਟਾ ਦੇਖਣ ਲਈ ਮੈਂ ਆਇਆ ਸੀ ਔਰ ਮੈਂ ਦੇਖੀ ਕਰਨ ਆਇਆ ਸੀ ਇਹਨਾਂ ਨੂੰ ਦੇ ਨਾਲੇ ਸਾਥੀਆਂ ਮੇਰੇ ਨਾਲ ਰਿਕੀ ਸਾਡੇ ਸਾਥ ਕਰਕੇ ਮੈਂ ਸਰਪੰਚ ਜੀ ਭਾਈ ਸਾਹਿਬ ਬੱਲੇ ਨੇ ਔਰ ਸਾਡੇ ਸਾਡੇ ਪੰਜਾਬ ਗੁਰੇ ਤੇਕਾ ਦਾ ਸਾਰੇ ਇਲਾਕੇ ਵਾਲੇ ਬੈਠੇ ਸਨ ਦੇ ਨੇ ਇਸਨੂੰ ਵਰਤਵਾਦ ਆਪਣਾ ਦਾਹਾਜਰਾ ਉਹ ਵਧਾ ਕਰਨਾ ਚਾਹੀਦਾ ਉਹ ਬੁਝਾਣਾ ਚਾਹੀਦਾ ਜੇ ਨਾ ਸਭ ਪਿਛਲੇ ਨਤਾ ਦਾ ਮਿਲ ਤਾਂਗੇ ਮੈਂ ਖਬਰਦਾ ਕਿ ਪਰ ਅਸਲੀ ਭੂਮੀ ਉਜਾਜਰਾ ਵਾਰਤਨਾ ਜੁਦਾ ਜਿਹੜਾ ਪਰੰਪਰਾਵਾਦੀ ਮਾਨਤਾਵਾ ਦਾ ਜੁਦਾ ਆ ਜੁੜੀ ਸੀ ਬਾਜ਼ਰ ਨੂੰ ਨੇ ਸਰਤਾ ਜਨ ਸਿੰਘ ਦੀ ਲੋਕਵਾਲ ਦੀ ਭਾਰਤੀ ਸਮਾਜ ਵਿੱਚ ਸ਼੍ਰੀ ਗੁਰਦਾਸ ਸਾਹਿਬ ਜੀ ਦਾ ਪ੍ਰਕਾਸ਼ ਹੋਈ ਕੀਤਾ ਮਨ ਆਪਨੇ ਆਪ ਨੂੰ ਸ੍ਰੀ ਕ੍ਰਮ ਕਰਵਾ ਤੋਂ ਦੂਰ ਕਰ ਲਿਆ ਪੰਛ ਕਰਵਾਇਤਾ ਤੋਂ ਦੂਰ ਕਰ ਲਿਆ ਇਹ ਤਖਤ ਦੇ ਜੱਜ ਦਾ ਰਹੇ ਹੋ ਸੋਟਾ ਬਕਾਲੀ ਦਾ ਪ੍ਰਧਾਨ ਰਹੇ ਹੋ ਉਹਨਾਂ ਦੇ ਬਾਸੀ ਸੰਵਾਦਕਾਂ ਦੇ ਸ੍ਰੀ ਜੂਗਰਾਵ ਸਾਹਿਬ ਨੂੰ ਜੇ ਪ੍ਰਕਾਸ਼ ਕਰਨ ਪੂਰੀ ਗ੍ਰੇਜ ਕੀਤਾ ਗਿਆ ਹੋਵੇ ਕੁਰਸੀਆਂ ਤੇ ਬੈਠ ਕੇ ਪਾਜੀ ਹੋਵੇ ਮੈਂ ਸਮਝਦਾ ਆਪੋ ਆਪਣੇ ਆਪ ਹੀ ਕਿਨਾਰਾ ਕੱਸੀ ਕਰ ਗਏ ਆਪਣੀ ਮਹਾਨ ਵਿਰਾਸਤ ਨੂੰ ਬਹਾਰ ਕਰਵਾ ਦਿੱਤਾ ਉਹ ਕਹਿੰਦੇ ਬੀਜੇਪੀ ਦਾ ਹੱਥ ਨਵੀਂ ਪਾਰਟੀ ਵਿੱਚ ਕੀ ਰਹਿਣਾ ਚਾਹੁੰਦੇ। ਮੈਂ ਸਮਝਦਾ ਕਿ ਜਿਹੜਾ ਸੇਸ਼ ਦੇ ਘਰ ਬੁੱਕ ਰਹਿਦਾ ਆਪ ਪੂਨ ਵਿਦਿਆਲੇ ਘਰ ਦੇ ਵੱਟੇ ਨਹੀਂ ਬਣਾਉਣਾ ਚਾਹੀਦੇ ਸਿਆਣੇ ਕਰਦੇ। ਜਿਨ੍ਹਾਂ ਨੇ ਬੀਜੇਪੀ ਨਾਲ ਆਫਸਾਂ ਪਾ ਕੇ ਨਜ਼ਾਰੇ ਲਏ ਹੋਏ ਨੇ, ਫਾਇਦੇ ਲਏ ਹੋਏ ਨੇ, ਵਧੀਆਂ ਹਟਾਈਆਂ ਹੋਣ, ਸੀਰੀਅਲ ਬੱਦਿਆਂ ਨੂੰ ਫਰੇ ਘੱਟ ਕੇ ਆਪਣੇ ਮੰਤਰੀ ਸਿੱਟ ਲਈ ਹੋ ਗਏ। ਇਹ ਉਹ ਵਿਦਿਆਦੇ ਬਹੁਤ ਲੰਮਾ ਤੇ ਕਈ ਹਨਾ ਨੂੰ ਸੌਂਵਰੀ ਤੋਂ ਕਰਦੀ ਕਰਦਾ ਅਰ ਅੱਗੇ ਵਿਦਿਆ ਗਿਆਨ ਬਾਰੇ ਸੁਧਿ ਕਰਨ ਚਾਹਵੇ ਅਸੀਂ ਬਿਸ਼ੋਪਾਂ ਦੀ ਨਹੀਂ ਪੜਾਂ ਚੰਦੇ ਅਸੀਂ ਇਹ ਗੱਲ ਵੀ ਹੁੰਦੀ ਸੀ ਸਾਹਿਬ ਵੀ ਕਰ ਰਹੇ ਸੀ ਕਿ ਕੇ ਪੂਰੇ ਲਈ ਪੰਜਾਬ ਦੀ ਖੁਸ਼ਹਾਲੀ ਲਈ ਪੰਜਾਬ ਨੂੰ ਜਿਹੜਾ ਘਰਣ ਲੱਗਿਆ ਉਹ ਤੋੜਨ ਲਈ ਅੱਜ ਸੀ ਕਾਫਲਾ ਲੈ ਕੇ ਸੂਰ ਪੰਜਾਬੀਆਂ ਦਾ ਅਰ ਪੰਜਾਬ ਦੇ ਕੈਸੀਆਂ ਦਾ ਉਹ ਲੈ ਕੇ ਜੁੰਦਾ ਪਰ ਨੂੰ ਦਿੱਤਾ ਉਹਦੇ ਵਿੱਚ ਰੁਕਾਵਟਾਂ ਖੜੀਆਂ ਕਰਕੇ ਉਹਨੂੰ ਉਤਾਰਦੂਦੋ ਕਰਕੇ ਜਿਹੜਾ ਵੀ ਹੁੰਦਾ ਮੈ ਸੰਭਲ ਜਤਨ ਕਰੇਗਾ ਉਹ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰੇਗਾ 2 ਦਸੰਬਰ 2024